ਐਸਟੀਐਫ ਦੀ ਟੀਮ ਵੱਲੋਂ ਬਠਿੰਡਾ ਡੱਬਵਾਲੀ ਰੋਡ ਤੋਂ ਇੱਕ ਕੈਂਟਰ ਚਾਲਕ ਨੂੰ ਗ੍ਰਿਫਤਾਰ ਕਰਕੇ ਚਾਰ ਗੱਟੇ ਚੂਰਾ ਪੋਸਤ ਦੇ ਬਰਾਮਦ ਕੀਤੇ ਹਨ, ਜਿਸ ਦਾ ਵਜ਼ਨ ਲਗਭਗ ਇੱਕ ਸੌ ਅੱਸੀ ਕਿਲੋ ਦੇ ਕਰੀਬ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਕਤ ਚੂਰਾ ਪੋਸਤ ਮੁਲਜ਼ਮ ਵੱਲੋਂ ਐਮਪੀ ਤੋਂ ਲਿਆਂਦਾ ਗਿਆ ਸੀ, ਜਿਸ ਨੂੰ ਅੱਗੇ ਸਪਲਾਈ ਕਰਨਾ ਸੀ। ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਥੇ ਪਿੱਛੇ ਪਿੱਛੇ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅਹ ਅੱਜ ਸਾਡੇ ਸਹਾਇਕ ਥਾਣੇਦਾਰ ਏਐਸਆਈ ਮੇਜਰ ਸਿੰਘ ਤੇ ਉਹਦੀ ਟੀਮ ਵੱਲੋਂ ਇੱਕ ਕੈਂਟਰ ਨੰਬਰ ਪੀਬੀ ਤੇਰਾਂ ਬੀਪੀ ਤਿਹੱਤਰ ਸਤਵੰਜਾ ਨੂੰ ਸ਼ੱਕੀ ਹਾਲਤ ਵਿੱਚ ਰੋਕਿਆ, ਜੋ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਬੁਲਾਇਆ ਤੇ ਅਸੀਂ ਜਿਹੜੀ ਕੈਂਟਰ ਦੀ ਤਲਾਸ਼ੀ ਕੀਤੀ, ਜੋ ਕੁਝ ਮਸ਼ੀਨੀ ਪੁਰਜੇ ਨੇ ਕੈਂਟਰ ਦੇ ਵਿੱਚ, ਉਹਦੀ ਆੜ ਦੇ ਵਿੱਚ, ਕੁਝ ਤਰਪਾਲ ਦੀ ਆੜ ਦੇ ਵਿੱਚ ਚਾਰ ਬੋਰੀਆਂ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜੋ ਹਰੇਕ ਬੋਰੀ ਦੇ ਵਿੱਚੋਂ ਪੰਤਾਲੀ ਕੇਜੀ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜੋ ਅਸੀਂ ਅ, ਹਜੇ ਸਾਡੀ ਪ੍ਰਕਿਰਿਆ ਚੱਲ ਰਹੀ ਹੈ ਤੇ ਜਿਸ ਦੇ ਖਿਲਾਫ ਜਿਹੜਾ ਦੋਸ਼ੀ ਹੈ, ਉਹ ਰਾਜਦੀਪ ਸਿੰਘ ਉਰਫ ਰਾਜੂ ਪੁੱਤਰ ਅਜੈਬ ਸਿੰਘ, ਵਾਸੀ ਧੋਲ ਖੁਰਦ, ਜ਼ਿਲ੍ਹਾ ਲੁਧਿਆਣਾ ਦਾ ਹੈ, ਜਿਹਦੀ ਅਸੀਂ ਗ੍ਰਿਫਤਾਰੀ ਕਰ ਲਈ ਹੈ ਤੇ ਮੁਕੱਦਮਾ ਨੰਬਰ ਛਿਆਨਵੇਂ ਮਿਤੀ ਬਾਰਾਂ ਚਾਰ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਪੰਦਰਾਂ ਸੀ ਇਕਾਹਠ ਪਚਾਸੀ N D P S Act A N T F sector ਉਨਾਸੀ S S ਨਗਰ ਦਰਜ ਰਜਿਸਟਰ ਕੀਤਾ ਹੈ।
ਸਰ, ਲੈ ਕੇ ਕਿੱਥੋਂ ਆਇਆ ਸੀ?
ਐਕਚੁਅਲੀ ਸਾਡੀ ਇਹ ਇਨਵੈਸਟੀਗੇਸ਼ਨ ਇਹ ਚੱਲ ਰਹੀ ਹੈ, ਜੋ ਇਹਦੇ ਦੱਸਣ ਦੇ ਮੁਤਾਬਕ ਮੈਂ ਐਮਪੀ ਤੋਂ ਲੈ ਕੇ ਆਇਆ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਅਸੀਂ ਪਤਾ ਲਾਵਾਂ।
ਕਿਹੜੀ ਪੁਲਿਸ ਪਾਰਟੀ ਦੀ ਗੱਲ ਕਰੀਏ ਤਾਂ ਐਸਟੀਐਫ ਜਾਂ ਕੀ- ਕਿਹੜੀ ਪੁਲਿਸ ਪਾਰਟੀ?
ਸਾਡੀ ਜਿਹੜੀ ਪੁਲਿਸ ਪਾਰਟੀ ਹੈ, ਏਐਸਆਈ ਮੇਜਰ ਸਿੰਘ।
ਸਰ, ਰਹਿਣ ਵਾਲਾ ਕਿੱਥੋਂ ਹੈ?
ਇਹ ਰਹਿਣ ਵਾਲਾ ਹੈਗਾ ਜੀ ਧੋਲ ਧੋਲ ਖੁਰਦ, ਜ਼ਿਲ੍ਹਾ ਲੁਧਿਆਣਾ।
ਸਮਾਨ ਸਮਾਨ ਕਿੱਥੋਂ ਲੱਗਾ ਸੀ?
ਸਮਾਨ ਤੁਸੀਂ ਆਹ ਕੈਂਟਰ ਹੈ ਨਾ, ਕੈਂਟਰ ਤੁਸੀਂ ਦੇਖ ਹੀ ਰਹੇ ਹੋ। ਕੈਂਟਰ ਦੇ ਵਿੱਚ ਕੁਛ ਇਹਦੇ ਤਰਪਾਲਾਂ ਪਈਆਂ ਨੇ, ਕੁਛ ਮਸ਼ੀਨੀ ਪੁਰਜੇ ਨੇ, ਕੋਈ ਕਿਸੇ ਫੈਕਟਰੀ ਦੇ ਮਸ਼ੀਨੀ ਪੁਰਜੇ ਨੇ, ਉਹਦੀ ਆੜ ਦੇ ਵਿੱਚ ਇਹ ਲੁਕੋਇਆ ਹੋਇਆ ਸੀ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸਮਾਨ ਜਿਹੜਾ?
ਇਹ ਫਿਲਹਾਲ ਐਮਪੀ ਤੋਂ ਇਹਨੇ ਦੱਸਿਆ ਵੀ ਐਮਪੀ ਤੋਂ ਲੈ ਕੇ ਆਏ। ਬਾਕੀ ਇਨਵੈਸਟ ਅਸੀਂ ਸਾਡੀ ਇਹ ਤਫਤੀਸ਼ ਜਾਰੀ ਹੈ ਤੇ ਕਿਸ ਤੋਂ ਲੈ ਕੇ ਆਇਆ ਕਿ- ਅਹ ਅਸੀਂ ਉਸ ਬਾਰੇ ਸਾਰਾ ਪਤਾ ਕਰਾਂਗੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਉਹ ਵੀ ਅਸੀਂ ਕਰ ਰਹੇ ਹਾਂ।
ਭੁੱਕੀ ਦਾ ਦੱਸਿਆ ਕਿੱਥੋਂ ਲੈ ਕੇ ਆਏ? ਭੁੱਕੀ ਦਾ ਇਹ ਰਸਤੇ 'ਚ।
ਐਮਪੀ ਚੋਂ ਲੈ ਕੇ ਆਇਆ ਜੀ, ਉਹਦੇ ਇਹਦੇ ਦੱਸਣ ਦੇ ਮੁਤਾਬਕ। ਬਾਕੀ ਅਸੀਂ ਇਹਦੀ ਤਫਤੀਸ਼ ਦੇ ਦੌਰਾਨ ਸਾਨੂੰ ਪਤਾ ਲੱਗਿਆ।